ਨਮਸਕਾਰ ਜੀ, ਦੇਸੀ ਕਿਚਨ ਚੈਨਲ ਤੁਹਾਡਾ ਸਵਾਗਤ ਹੈ। ਹੋਰ ਸਾਰੇ ਕਿੱਦਾਂ ਹੋ ਜੀ, ਠੀਕ ਹੋ? ਤੇ ਅੱਜ ਆਪਾਂ ਮਾਰਕੀਟ ਵੱਲ ਜਾ ਰਹੇ ਹਾਂ ਕਿਉਂਕਿ ਇੱਕ ਨਵੀਂ ਸ਼ਾਪ ਖੁੱਲੀ ਹੈ, ਉੱਥੇ ਰਸੋਈ ਦਾ ਸਮਾਨ ਹੈ ਜਿੰਨਾ ਬਹੁਤ ਵਧੀਆ ਮਤਲਬ ਮਿਲਦਾ ਹੈ ਤੇ ਰੇਟ ਵੀ ਸਹੀ ਨੇ ਬਿਲਕੁਲ। ਤਾਂ ਠੀਕ ਹੈ ਜੀ, ਆਪਾਂ ਥੋੜੀ ਦੇਰ ਬਾਅਦ ਮਿਲਦੇ ਹਾਂ।
ਇਹ ਪਿਆ ਸੀਗਾ।
ਆ ਪਿਆ ਵੀਰ ਜੀ, ਸਾਢੇ ਸੱਤ ਸੌ ਹੈ।
ਹਾਂ ਹਾਂ
ਇਹ ਛੋਟਾ ਹੈ।
ਹਾਂਜੀ। ਇਹ ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਭਾਜੀ, ਸਾਰਾ ਸਮਾਨ ਮਿਲਦਾ ਆਪਣੇ ਕੋਲ?
ਉਹ ਸਾਰਾ ਵੀਰ ਜੀ, ਸਾਰਾ ਸਮਾਨ ਬਹੁਤ ਵਧੀਆ ਕੁਆਲਿਟੀ ਦਾ, ਸਸਤੇ ਰੇਟ ਦਾ।
ਮ- ਮਤਲਬ ਕਿ ਕੰਟਰੋਲ ਰੇਟ ਤੇ, ਮਤਲਬ ਬਾਜ਼ਾਰ ਨਾਲੋਂ ਸਸਤਾ ਹੈ ਜੀ।
ਹਾਂਜੀ ਹਾਂ, ਸਸਤੇ ਰੇਟ, ਬਾਜ਼ਾਰ ਨਾਲੋਂ ਸਸਤਾ ਜੀ।
ਕੀ ਬਾਤ ਹੈ। ਤੇ ਸਾਰਾ ਅੱਛਾ ਹੁੰਦਾ ਮਤਲਬ?
ਵਧੀਆ ਕੁਆਲਿਟੀ ਜੀ, ਰੇਟ ਸਾਰਾ ਬਹੁਤ ਵਧੀਆ ਜੀ।
ਠੀਕ ਹੈ ਜੀ। ਆਲਮੋਸਟ ਮਤਲਬ ਦਾਲਾਂ ਦੂਲਾਂ ਜੋ ਵੀ ਚਾਵਲ ਹੈ, ਅ, ਰਾਜਮਾ ਵਗੈਰਾ ਜਿੰਨੀਆਂ ਵੀ ਹੈਗੀਆਂ ਆਪਣੇ ਕੋਲ।
ਸਾਰਾ ਭਾਜੀ, ਸਾਰਾ ਸਾਰਾ ਬਣਾ ਲਓ।
ਵਾਹ ਜੀ ਵਾਹ, ਇਹ ਤਾਂ ਬਹੁਤ ਵਧੀਆ ਕੰਮ ਕਰਤਾ। ਅੱਛੀਆਂ ਦਾਲਾਂ ਵੀ ਫਸਟ ਕਲਾਸ ਹੈ। ਅੱਛਾ, ਰੇਟ ਜਿਹੜੇ ਨੇ ਮਤਲਬ ਰੀਜਨੇਬਲ ਰੱਖੇ ਹੋਏ ਨੇ।
ਰੇਟ ਰੀਜ਼ਨੇਬਲ ਭਾਜੀ, ਕਸਟਮਰ ਦੀ ਬਚਤ।
ਅੱਛਾ ਜੀ। ਅੱਛਾ ਜੀ।
ਪ੍ਰਿੰਟ ਰੇਟ ਤੇ ਵੀ ਲੈਸ ਮਿਲੇਗਾ ਜੀ।
ਅੱਛਾ ਜੀ।
ਪ੍ਰਿੰਟ ਰੇਟ ਤੇ ਵੀਹ ਪਰਸੈਂਟ ਲੈਸ ਹਰੇਕ ਚੀਜ਼ ਤੇ।
ਅੱਛਾ ਜੀ।
ਜਿਵੇਂ ਕਿ ਦੇਖੋ ਤੁਸੀਂ, ਨਹੀਂ ਬੇਟਾ ਸਾਬਣ ਆ। ਇਹ ਦੇਖੋ ਭਾਜੀ, ਇੱਕ ਸੌ ਅੱਠ ਰੁਪਏ ਐਮ ਆਰ ਪੀ ਹੈ, ਪਚਾਨਵੇਂ ਰੁਪਏ ਆਪਣਾ ਰੇਟ ਹੈ, ਤੇਰਾਂ ਰੁਪਏ ਬਚਤ ਹੈ ਜੀ ਇਹਦੇ ਤੇ।
ਅੱਛਾ ਜੀ। ਅੱਛਾ ਜੀ।
ਐਵੇਂ ਆਪਣੇ ਕੋਲ ਸਾਰੀ ਚੀਜ਼ਾਂ ਹੈ, ਹਰੇਕ ਚੀਜ਼ ਤੇ ਬਚਤ ਹੈ।
ਅੱਛਾ ਜੀ।
ਚੀਨੀ ਵੀ ਬਾਜ਼ਾਰ ਚਾਲੀ, ਆਪਣੇ ਕੋਲ ਸੈਂਤੀ।
ਵਧੀਆ ਹੋਏਗੀ ਐਨ ਚੀਨੀ ਫਸਟ ਕਲਾਸ।
ਹਾਂ, ਬਹੁਤ ਵਧੀਆ ਜੀ। ਉਹਦਾ ਲੈ ਲਓ ਥੋੜਾ ਜਿਹਾ।
ਹਾਂਜੀ। ਅੱਛਾ, ਚੀਨੀ ਇਹ ਪਈ ਆਪਣੇ ਕੋਲ, ਠੀਕ ਹੈ। ਚੀਨੀ ਫਸਟ ਕਲਾਸ, ਮੋਟੀ ਚੀਨੀ ਵਧੀਆ। ਲੈ ਲਓ, ਰਸ ਵੀ ਲੈ ਲਓ ਇੱਕ ਪੈਕਟ। ਹਾਂ,
ਹਾਂ,
ਬਹੁਤ ਅੱਛੇ ਰਸ ਨੇ। ਗੁੜ ਵੀ ਪਿਆ ਹੈ, ਸ਼ੱਕਰ ਵੀ ਪਈ ਹੈ, ਸਾਰਾ ਕੁਝ ਅਵੇਲੇਬਲ ਹੈ। ਨਮਕੀਨ, ਵਾਹ ਜੀ ਵਾਹ।
ਹੈ ਨਾ,
ਗੁੜ, ਹਾਂ ਗੁੜ, ਹਾਂ ਗੁੜ ਦੇਖ ਲਓ ਪਿਆ ਹੈਗਾ ਤੇ ਜੇ ਜੇ ਨਹੀਂ ਪਿਆ ਹੈਗਾ।
ਵਨ ਕੇ ਜੀ।
ਵਾਹ ਜੀ ਵਾਹ।
ਆਹ ਤੁਹਾਡਾ ਮੂੰਗਫਲੀ
ਨਹੀਂ, ਹਾਂ ਮੂੰਗਫਲੀ ਰਹਿਣ ਤੋਂ, ਗਰਮੀ ਆ ਗਈ ਹੁਣ ਤਾਂ।
ਹੈ ਜਿਹੜਾ ਤੁਸੀਂ ਖਾਂਦੇ ਸੀ।
ਹਾਂਜੀ ਹਾਂਜੀ।
ਬਸ ਇਹੀ ਬਣਾ ਲਾਂਗੇ ਆਪਾਂ ਹਨਾ। ਕਿੱਥੇ
ਪੇਸਟ ਉਹ ਉਹ ਪਰਾਂ ਅੱਗੇ ਪਈ ਹੈ ਇਹਨਾਂ ਕੋਲ ਪੇਸਟ, ਪੇਸਟ ਬਹੁਤ ਵਧੀਆ।
ਤੁਸੀਂ ਕਿਹੜੀ ਕਿਹੜੀ ਲੈ ਕੇ ਜਾਂਦੇ ਹੋ? ਵੀਕੋ
ਉਹ ਉਹ ਸੀਗੀ ਆਪਣੇ ਕੋਲ ਵੈਦਿਕ ਸ਼ਕਤੀ ਜਿਹੜੀ ਹੈ ਉਹ ਪੇਸਟ।
ਕੰਪਲੀਟ ਕੇਅਰ
ਹਾਂ, ਥੋੜ੍ਹਾ ਜਿਹਾ ਲੱਭਣਾ ਪਏਗਾ ਇੱਥੇ ਸਮਾਨ।
ਵੈਸੇ ਸ਼ਕਤੀ ਤੋਂ ਮੈਨੂੰ ਨਜ਼ਰ ਨਹੀਂ ਆ ਰਹੀ, ਹੋਰ ਨਹੀਂ ਸਮਝ।
ਅਹ ਲੱਭੋ ਤੁਸੀਂ, ਇੱਥੇ ਕਿਤੇ ਨੇੜੇ ਤੇੜੇ ਪਈ ਹੋਣੀ ਹੈ। ਆਓ ਪਈ।
ਆਹ ਪਈ ਹੈ,
ਅੱਛਾ ਜੀ। ਅੱਛੀ, ਇਹ ਕਿਸ ਤਰ੍ਹਾਂ ਦੀ ਹੈ, ਮਤਲਬ ਅੱਛੀ ਹੈ?
ਬਹੁਤ ਅੱਛੀ ਹੈ, ਠੀਕ ਹੈ, ਇਹ
ਅੱਛਾ, ਮਤਲਬ ਕਰਨ ਤਾਂ ਵਧੀਆ ਹੈ।
ਕਰਨ ਚ ਵਧੀਆ।
ਵਾਹ ਜੀ ਵਾਹ, ਠੀਕ ਹੈ। ਬਾਜੀ ਹੋਰ ਕੀ ਲੈਣਾ ਹੈਗਾ ਸਮਾਨ, ਸਰਫ ਵਗੈਰਾ ਜਾਂ ਕੁਛ ਇਸ ਤਰ੍ਹਾਂ?
ਅੱਛਾ, ਲੈਣਾ। ਇਸ ਤਰ੍ਹਾਂ ਇਹਦਾ ਰਿਲਾਇੰਸ ਮਾਰਕੀਟ ਜਾ ਰਹੇ
ਰਿਲਾਇੰਸ ਮਾਰਕੀਟ ਵਾਲੀ ਇਹ ਇਹ ਉਹੀ ਸਾਬਣ ਹੈ ਜਿਹੜੀ
ਹੈ ਨਾ, ਜਿਹੜੀ ਬਚਪਨ ਚ ਇਸਤੇਮਾਲ ਕਰਦੇ ਸੀ ਆਪਾਂ ਪਿੰਡਾਂ ਵਿੱਚ।
ਪਿੰਡ 'ਚ ਇਸਤੇਮਾਲ ਕਰਦੇ, ਇਹ ਉਹ ਸਾਬਣ ਹੈਗੀ ਹੈ।
ਅੱਜ ਦੇਖਿਆ ਕਾਫੀ ਦੇਰ ਬਾਅਦ। ਹਾਂ, ਮੈਂ ਕਾਫੀ ਦੇਰ ਬਾਅਦ ਦੇਖੀ ਅੱਜ।
ਵਾਹ ਜੀ, ਠੀਕ ਹੈ।
ਮਤਲਬ ਇੱਥੇ ਹਰੇਕ ਚੀਜ਼ ਮਿਲਦੀ।
ਮੈਗੀ,
ਮੈਗੀ ਪਈ ਹੈ,
ਠੀਕ ਹੈ।
ਬਿਸਕਿਟ ਵਗੈਰਾ
ਲਿਆਓ ਛੋਟੇ। ਵਾਹ ਜੀ ਵਾਹ, ਇਹ ਵਧੀਆ ਲੈ।
ਹਾਂ, ਵਧੀਆ।
ਵਾਹ ਜੀ ਵਾਹ।
ਚਲੋ ਠੀਕ ਹੈ ਜੀ।
ਉਹ ਕੀ ਹਾਲ ਹੈ? ਕੀ ਹਾਲ ਹੈ? ਠੀਕ ਹੋ? ਤੂੰ ਤੇ ਯਾਰ ਬੋਲਦਾ ਨਹੀਂ, ਜਿਉਂ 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 ਵੱਡਾ ਹੁੰਦਾ ਜਾਂਦਾ ਬੋਲਦਾ ਨਹੀਂ ਮੇਰੇ ਨਾਲ, ਪਤਾ ਨਹੀਂ ਕੀ ਗੱਲ ਹੈ ਯਾਰ।
ਫੜਦਾ ਤੇ ਆਉਂਗਾ।
ਨਹੀਂ ਯਾਰ, ਹੋਰ ਕੀ, ਮੇਰੇ ਨਾਲ ਬੋਲਿਆ ਤਾਂ ਕਰਨਾ, ਮੈਂ ਸਤਿ ਸ੍ਰੀ ਅਕਾਲ ਵੀ ਕਰਨਾ ਤੇ ਮੈਂ ਪੁੱਛਣਾ ਵੀ ਹੈ, ਤੇਰਾ ਹਾਲ ਵੀ ਪੁੱਛਣਾ ਮੈਂ।
ਆ ਵੇਖੋ, ਐਡਾ ਤੇ ਹੋ ਗਿਆ।
ਹਾਂ, ਐਡਾ ਹੋ ਗਿਆ ਯਾਰ, ਜਦੋਂ ਛੋਟਾ ਸੀ ਉਹਲੇ ਬੋਲਦਾ ਸੀ, ਤੂੰ ਹੁਣ ਬੋਲਦਾ ਹੀ ਕੋਈ ਨਹੀਂ ਹੈਗਾ। ਉਹ ਠੀਕ ਹੈ ਨਾ ਸਾਰਾ ਘਰ ਪਰਿਵਾਰ ਸਾਰਾ ਠੀਕ ਹੈ? ਬੱਚੇ ਨਿਆਣੇ ਠੀਕ ਨੇ ਤੁਹਾਡੇ?
ਮੈਂ ਤੇ ਇੱਕ ਹੀ ਤੇ ਆਗਾ ਬੱਚਾ।
ਇੱਕ ਹੀ ਤੇ ਬੱਚਾ ਹੈ? ਓਏ ਹੋਏ।
ਮੈਂ ਆਪਣੇ ਆੜੀਏ ਨਾਲ ਖੇਡ ਲੈਂਦਾ।
ਅੱਛਾ, ਤੁਸੀਂ ਆਪਣੇ ਆੜੀਆਂ ਨਾਲ ਖੇਡਦੇ ਹੋ। ਮੈਂ ਤਾਂ ਆਖਿਆ ਘਰੇ ਵਿਆਹ ਵਿਊਹ ਕਿਹਦਾ ਕਿਹਦਾ ਵਿਆਹ ਰੱਖਿਆ ਕਿਹਦਾ ਸੀ?
ਵਿਆਹ?
ਤੇ ਵਿਆਹ ਕਿਹਦਾ ਰੱਖਿਆ ਸੀ? ਕਹਿੰਦੇ ਨੇ ਵਿਆਹ ਹੈ ਮੁੰਡੇ ਦਾ। ਤੇਰਾ ਵਿਆਹ ਕਦੋਂ ਹੈ?
ਮੇਰਾ ਜੋ ਵੱਡਾ ਹੋਇਆ ਤਾਂ ਉਦੋਂ।
ਅੱਛਾ, ਜਦੋਂ ਵੱਡਾ ਹੋਏਗਾ ਹੋਲੇ ਵਿਆਹ ਏ। ਉਹ ਆ ਜਾਓ ਉਸਤਾਦ ਜੀ, ਦੁੱਧ ਦੇ ਦਿਓ। ਉਹ ਭਾਈ ਸਾਹਿਬ ਪਤਾ ਨਹੀਂ ਕੀ ਅੰਦਰ ਲੈਣ ਵੜੇ ਨੇ। ਇਹ ਦੇਖੋ ਜੀ, ਬੱਚੇ ਨੇ ਪਿੰਡ ਦੇ ਤੇ ਮੈਡਮ ਇੱਥੇ ਦੁੱਧ ਤੁ- ਨਹੀਂ, ਹਾਂ, ਬੈਲ ਮਾਰੋ।
ਬੈਲ ਮਾਰੀ ਮਾਰੀ ਸੀ ਪਹਿਲਾਂ ਬੈਲ।
ਤੇ ਤੁਸੀਂ ਕੀ ਲੈ- ਲੈਣਾ ਕੀ ਹੋਣਾ?
ਅਸੀਂ ਦੁੱਧ ਲੈਣ ਆਏ ਹੁਣ, ਦੁੱਧ ਵੀ ਲੈ ਕੇ ਜਾਵਾਂਗੇ।
ਦੁੱਧ ਲੈਣ ਆਏ ਹੋ? ਅੱਛਾ, ਉਹ ਭਾਈ ਸਾਹਿਬ ਉਧਰ ਆ ਰਹੇ ਨੇ।
ਅੱਛਾ, ਉਧਰ ਨੇ ਨਾ।
ਹਾਂ ਹਾਂ ਤੇ ਹਾਂ
ਹੁਣ ਆਪਾਂ ਬੈਲ ਮਾਰੀ ਜਾ ਰਹੇ ਨੇ ਬਾਹਰ।
ਹਾਂ, ਇਹ ਬ- ਬੈਲ ਮਾਰੀ ਜਾ ਰਹੇ ਬਾਹਰ ਨੇ। ਚਲੋ ਆ ਜਾਂਦੇ ਨੇ।
ਸਮਾਨ ਘਰ ਪਿਆ ਸੀ, ਅਸੀਂ ਘੱਟ ਹੀ ਲੈ ਕੇ ਆਏ ਹਾਂ ਜਿੰਨੀ ਜ਼ਰੂਰਤ ਸੀ। ਸਮਾਨ ਲੈ ਕੇ ਘਰੇ ਆ ਗਏ ਹਾਂ। ਤਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਦੇਸੀ ਕਿਚਨ ਚੈਨਲ ਨੂੰ ਸਬਸਕ੍ਰਾਈਬ ਕਰੋ। ਤਾਂ ਠੀਕ ਹੈ ਜੀ, ਫਿਰ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ।